ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਝੋਨੇ ਦੀ ਫਸਲ ਵਿੱਚ ਜ਼ਿੰਕ ਅਤੇ ਯੂਰੀਆ ਦੀ ਘਾਟ ਬਾਰੇ। ਇਹ ਦੋਵੇਂ ਤੱਤ ਫਸਲ ਦੀ ਵਾਧੂ ਅਤੇ ਪੈਦਾਵਾਰ ਲਈ ਬਹੁਤ ਜ਼ਰੂਰੀ ਆ। ਆਓ ਜਾਣੀਏ ਇਸ ਦੀ ਘਾਟ ਕਿਉਂ ਆਉਂਦੀ ਹੈ ਅਤੇ ਇਸ ਦੀ ਪਛਾਣ ਕਿਵੇਂ ਕੀਤੀ ਜਾਂਦੀ ਹੈ ਅਤੇ ਇਸ ਦਾ ਇਲਾਜ ਕਿਵੇਂ ਕੀਤਾ ਜਾ ਸਕਦਾ ਹੈ। ਯੂਰੀਆ ਦੀ ਘਾਟ ਕਿਉਂ ਆਉਂਦੀ ਹੈ? ਯੂਰੀਆ, ਜਿਸ ਵਿੱਚ ਨਾਈਟ੍ਰੋਜਨ ਹੁੰਦੀ ਹੈ, ਪੱਤਿਆਂ ਦੀ ਹਰੀ ਭਰਵੀਂ ਵਾਧੂ ਲਈ ਲਾਜ਼ਮੀ ਹੈ, ਪਰ ਕਈ ਵਾਰੀ ਜ਼ਮੀਨ ਵਿੱਚ ਨਮੀ ਘੱਟ ਹੋਣ ਕਾਰਨ ਜਾਂ ਜ਼ਿਆਦਾ ਪਾਣੀ ਲੱਗਣ ਨਾਲ ਨਾਈਟ੍ਰੋਜਨ ਵਹਿ ਜਾਂਦੀ ਹੈ ਜਾਂ ਯੂਰੀਆ ਦੀ ਮਾਤਰਾ ਘੱਟ ਪਾਉਣ ਕਾਰਨ ਇਸ ਦੀ ਘਾਟ ਵੀ ਆ ਜਾਂਦੀ ਹੈ। ਇਹਦੀ ਫਿਰ ਆਪਾਂ ਪਛਾਣ ਕਿਵੇਂ ਕਰ ਸਕਦੇ ਹਾਂ? ਪੁਰਾਣੇ ਪੱਤੇ ਪੀਲੇ ਹੋ ਜਾਂਦੇ ਹੈ, ਫਸਲ ਦੀ ਗਰੋਥ ਰੁਕ ਜਾਂਦੀ ਹੈ, ਪੌਦੇ ਕੰਢੇ ਤੋਂ ਕੰਢੇ ਤੱਕ ਹਰੇ ਨਹੀਂ ਰਹਿੰਦੇ ਗੇ। ਇਸ ਦਾ ਇਲਾਜ ਆਪਾਂ ਕਿਵੇਂ ਕਰੀਏ? ਜੇਕਰ ਘਾਟ ਹੋਵੇ ਤਾਂ ਯੂਰੀਆ ਆਪਾਂ ਤਿੰਨ ਕਿਸ਼ਤਾਂ ਦੇ ਵਿੱਚ ਪਾਉਣੀ ਆ। ਪਹਿਲੀ ਕਿਸ਼ਤ ਜਿਸ ਦਿਨ ਤੋਂ ਝੋਨਾ ਲੱਗਿਆ ਉਸ ਤੋਂ ਸੱਤ ਦਿਨਾਂ ਦੇ ਅੰਦਰ ਅੰਦਰ ਪਾਉਣੀ ਹੈ ਅਤੇ ਦੂਸਰੀ ਕਿਸ਼ਤ ਆਪਾਂ ਜਿਹੜੀ ਉਹ ਇੱਕੀ ਦਿਨਾਂ ਬਾਅਦ ਪਾਉਣੀ ਹੈ ਅਤੇ ਤੀਸਰੀ ਕਿਸ਼ਤ ਚਾਲੀ ਤੋਂ ਬਿਆਲੀ ਦਿਨਾਂ ਦੇ ਵਿਚਕਾਰ ਪਾਉਣੀ ਆ ਆਪਾਂ। ਫਿਰ ਅੱਗੇ ਆਪਾਂ ਗੱਲ ਕਰੀਏ ਜ਼ਿੰਕ। ਜ਼ਿੰਕ ਦੀ ਘਾਟ ਕਿਉਂ ਆਉਂਦੀ ਹੈ? ਜ਼ਿੰਕ ਜਿਹੜਾ ਨਵਾਂ ਪੱਤਾ ਕੱਢਦਾ ਉਹਦੇ ਲਈ ਬਹੁਤ ਜ਼ਰੂਰੀ ਹੈ। ਇਸ ਦੀ ਘਾਟ ਆਮ ਤੌਰ 'ਤੇ ਜਿਹੜੀਆਂ ਜ਼ਮੀਨਾਂ ਵਿੱਚ ਪੀ ਐਚ ਲੈਵਲ ਵੱਧ ਹੁੰਦਾ ਉੱਥੇ ਆਉਂਦੀ ਹੈ, ਜਾਂ ਰੇਤਲੀ ਜ਼ਮੀਨ ਵਿੱਚ ਆਉਂਦੀ ਹੈ, ਜਾਂ ਜਿੱਥੇ ਕਦੇ ਪਹਿਲਾਂ ਜ਼ਿੰਕ ਪਾਈ ਨਹੀਂ। ਇਹਦੀ ਪਛਾਣ ਕਿਵੇਂ ਕਰੀਏ ਉਹ ਵੀ ਤੁਹਾਨੂੰ ਦੱਸਦਾ ਮੈਂ। ਨਵੇਂ ਪੱਤੇ ਜਿਹੜੇ ਹੁੰਦੇ ਆ ਛੋਟੇ ਅਤੇ ਪੀਲੇ ਹੁੰਦੇ ਆ ਅਤੇ ਪੱਤਿਆਂ 'ਤੇ ਲਾਈਨਾਂ ਜਾਂ ਧੱਬੇ ਬਣ ਜਾਂਦੇ ਆ। ਜਿਹੜੇ ਹੈਗੇ ਬੂਟਾ ਹੈਗਾ ਉਹ ਝੁਕ ਜਾਂਦਾ ਅਤੇ ਉਹਦੀ ਗਰੋਥ ਰੁਕ ਜਾਂਦੀ ਹੈ। ਸੋ ਇਸ ਦਾ ਜੇਕਰ ਆਪਾਂ ਇਲਾਜ ਦੀ ਗੱਲ ਕਰੀਏ, ਕਿਵੇਂ ਇਲਾਜ ਹੋਊਗਾ? ਇਹ ਜ਼ਿੰਕ ਆਪਾਂ ਸੱਤ ਤੋਂ ਦਸ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਪਾ ਸਕਦੇ ਹਾਂ ਜਾਂ ਇਸ ਦਾ ਆਪਾਂ ਛਿੜਕਾਅ ਵੀ ਕਰ ਸਕਦੇ ਹਾਂ। ਸੋ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਤੁਹਾਡੇ ਲਈ ਨਵੀਆਂ ਵੀਡੀਓ ਲੈ ਕੇ ਆ ਸਕੀਏ। ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।